ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਿਹੜਾ ਕ੍ਰਿਮੀਨਲ ਅਤੇ ਗੈਂਗਸਟਰ ਅਨਸਰ ਆ, ਉਹਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆਏ ਹਾਂ। ਬੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਏ। ਉਸੇ ਲੜੀ 'ਚ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਕੰਮ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਹਾਸਿਲ ਹੋਈ ਜਦੋਂ ਐਸਪੀ ਡੀ ਗੁਰਬੰਸ ਸਿੰਘ ਬੈਂਸ, SP city Palwinder Singh Cheema, DSP D Rajesh Malhotra, DSP city 1 Satnam Singh, SHO ਕੋਤਵਾਲੀ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੀ ਟੀਮ ਨੇ ਇਹ ਜਿਹੜੇ ਤਿੰਨ ਦੋਸ਼ੀ ਆ, ਇਹਨਾਂ ਨੂੰ ਕਾਬੂ ਕੀਤਾ ਐਂਡ ਇਹਨਾਂ ਤੋਂ ਚਾਰ 32 ਬੋਰ ਦੇ ਜਿਹੜੇ ਪਿਸਟਲ ਆ ਵਧੀਆ ਕੁਆਲਿਟੀ ਦੇ, ਉਹ ਬਰਾਮਦ ਹੋਏ ਆ। ਇਹ ਤਿੰਨੇ ਦੋਸ਼ੀ ਭੀਮ ਨਗਰ ਪਟਿਆਲਾ ਪੁਰਾਣੇ ਸ਼ਹਿਰ ਦੇ ਏਰੀਏ ਦੇ ਰਹਿਣ ਵਾਲੇ ਆ ਤੇ ਇਹ ਤਿੰਨੇ ਦੋਸ਼ੀਆਂ ਤੇ, ਕਬੀਰ ਤੇ, ਈਸ਼ੂ ਤੇ, ਤੇ ਜਿਹੜਾ ਆਕਾਸ਼ ਦੋਸ਼ੀ ਆ, ਇਹਨਾਂ ਤਿੰਨਾਂ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ ਸੰਗੀਨ ਧਾਰਾਵਾਂ ਦੇ ਕਈ ਮੁਕੱਦਮਾਤ ਜਿਹੜੇ ਨੇ ਉਹ ਦਰਜ ਨੇ। ਇਹਨਾਂ ਤਿੰਨਾਂ ਦੋਸ਼ੀਆਂ ਤੇ ਐਨਡੀਪੀਐਸ ਐਕਟ ਦੇ, ਇਰਾਦਾ ਕਤਲ ਦੇ, ਲੁੱਟ ਖੋਹ, ਡਕੈਤੀ ਦੇ ਪਰਚੇ ਪਹਿਲਾਂ ਵੀ ਦਰਜ ਨੇ। ਇਹ ਤਿੰਨਾਂ ਦੋਸ਼ੀਆਂ ਨੇ ਦੂਜੇ ਸੂਬੇ ਤੋਂ ਵੈਪਨ ਸਮਗਲ ਕਰਕੇ ਇੱਥੇ ਆਏ ਸੀ ਤੇ ਪਹਿਲਾਂ ਵੀ ਇਹਨਾਂ ਨੇ ਕਈ ਵੈਪਨਸ ਦੀ ਖੇਪ ਜਿਹੜੀ ਹੈ ਕਈ ਵਾਰੀ ਸਮਗਲ ਕੀਤੀ ਸੀ ਤੇ ਇਹਨਾਂ ਵੈਪਨਸ ਨਾਲ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਟਿਆਲੇ ਸ਼ਹਿਰ 'ਚ। ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ, ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨੇ ਦੋਸ਼ੀ ਅਰੈਸਟ ਕੀਤੇ। ਇਹਨਾਂ ਤੋਂ ਚਾਰ ਵੈਪਨਸ ਜਿਹੜੇ ਉਹ ਬਰਾਮਦ ਹੋਏ ਆ ਤੇ ਜਿਹੜੀ ਕਿਸੇ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਸ ਵਾਰਦਾਤ ਨੂੰ ਟਾਲਿਆ ਜਾ ਸਕਿਆ।
ਸਰ, ਵੈਪਨਸ ਦੇ ਬਾਰੇ ਕੋਈ ਇਨਫੋਰਮੇਸ਼ਨ ਆਈ ਸਾਹਮਣੇ?
ਦੇਖੋ, ਵੈਪਨਸ ਦਾ ਜੀ ਬੈਕਵਰਡ ਲਿੰਕੇਜ ਮੱਧ ਪ੍ਰਦੇਸ਼ ਤੱਕ ਜਾ ਰਿਹਾ ਤੇ ਬੇਸਿਕਲੀ ਜਿਹੜਾ ਗੋਲਡੀ ਢਿੱਲੋਂ ਗੈਂਗ ਦਾ ਫੁੱਟਪ੍ਰਿੰਟ ਹੈਗਾ, ਜਿਵੇਂ ਪਹਿਲਾਂ ਵੀ ਅਸੀਂ ਗੋਲਡੀ ਢਿੱਲੋਂ ਗੈਂਗ ਤੇ ਪਟਿਆਲਾ ਪੁਲਿਸ ਨੇ ਕਾਫੀ ਕੰਮ ਕੀਤਾ ਹੈ ਤੇ ਇਹਦੇ 'ਚ ਵੀ ਜਿਹੜਾ ਅੱਗੇ ਤਫਤੀਸ਼ 'ਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੋਲਡੀ ਢਿੱਲੋਂ ਗੈਂਗ ਦੇ ਫੁੱਟਪ੍ਰਿੰਟਸ ਜਿਹੜੇ ਆ ਉਹ ਇਸ ਕੇਸ 'ਚ ਨਜ਼ਰ ਆਉਣਗੇ।
ਸਰ, ਇਹ ਅਰੈਸਟ ਕਿੱਥੋਂ ਪਾਈ ਹੈ ਜੀ ਇਹਨਾਂ ਨੇ?
ਇਹਨਾਂ ਦੀ ਅਰੈਸਟ ਜਿੱਥੋਂ ਮੌਕੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੋਂ ਪਾਈ ਸੀ ਜੀ। ਬਾਕੀ ਉਹ ਤਫਤੀਸ਼ ਦਾ ਵਿਸ਼ਾ, ਉਹਦੇ ਬਾਰੇ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ।
ਹਾਂਜੀ।